ਪੰਥ ਦੇ ਧਾਰਮਿਕ ਖੇਤਰ ਵਿੱਚ ਸੇਵਾ ਕੀਤੀ ਹੈ, ਇਹਨਾਂ ਨੂੰ ਵੀ ਮਿਲੇ ਵੀ ਇਸ ਸੰਕਟ ਚੋਂ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰੀਕੇ ਕੱਢਿਆ ਜਾਵੇ। ਅਕਾਲੀ ਦਲ ਦੀ ਲੀਡਰਸ਼ਿਪ ਤੋਂ ਬੜੇ ਬੱਜਰ ਗੁਨਾਹ ਹੋਏ, ਬੜੀਆਂ ਗਲਤੀਆਂ ਹੋਈਆਂ। ਚਲੋ ਜੇ ਕੋਈ ਉਦੋਂ ਸਿਆਣਪ ਕਰਦੇ ਜਾਂ ਕਿਸੇ ਚੰਗੇ ਆਗੂ ਦੀ, ਜਥੇਦਾਰ ਦੀ ਗੱਲ ਮੰਨਦੇ, ਤਾਂ ਜਿਹੜਾ ਸਰਸੇ ਵਾਲਾ ਸਾਧ ਸੀ ਉਹਨੂੰ ਮਾਫੀ ਨਹੀਂ ਸੀ ਦੇਣੀ। ਇਹ ਤੁਹਾਡਾ ਜ਼ਿਲ੍ਹਾ ਜਾਂ ਪਟਿਆਲੇ ਦਾ ਜ਼ਿਲ੍ਹਾ ਬੈਠੇ ਨੇ ਚੰਦੂ ਮਾਜਰਾ ਸਾਹਿਬ, ਰਖੜਾ ਸਾਹਿਬ। ਅੱਜ ਯਾਦ ਆਉਂਦੀ ਹੈ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੀ। ਟੌਹੜਾ ਸਾਹਿਬ ਨੇ ਇੰਨਾ ਲੰਬਾ ਸਮਾਂ ਸ਼੍ਰੋਮਣੀ ਕਮੇਟੀ ਵਿੱਚ ਸੇਵਾ ਕੀਤੀ, ਪੰਥ ਦੀ ਰਹਿਨਮਾਈ ਕੀਤੀ। ਅਗਰ ਟੌਹੜਾ ਸਾਹਿਬ ਵਰਗੇ ਆਗੂ ਹੁੰਦੇ ਤੇ ਕਦੀ ਵੀ ਸਰਸੇ ਵਾਲਾ ਸਾਧ ਮਾਫ ਨਹੀਂ ਸੀ ਹੋਣਾ। ਚਲੋ ਉਹ ਤਾਂ ਸਮਾਂ ਲੰਘ ਗਿਆ, ਕੀ ਕਰ ਸਕਦੇ ਹਾਂ। ਲੇਕਿਨ ਜਦੋਂ ਸਿੰਘ ਸਾਹਿਬਾਨ ਨੇ ਸਾਰੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਹੁਕਮਨਾਮਾ ਜਾਰੀ ਕਰਤਾ।